ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। AP Dhillon ਦੇ ਕੈਨੇਡਾ ਸਥਿਤ ਘਰ ਦੇ ਬਾਹਰ ਗੋਲੀਆਂ ਚੱਲੀਆਂ ਨੇ। AP Dhillon ਦੇ ਬੰਗਲੇ ਦੇ ਉੱਤੇ ਫਾਇਰਿੰਗ ਕੀਤੀ ਗਈ ਹੈ। ਦੱਸ ਦਈਏ ਕਿ AP Dhillon ਵੱਡਾ ਨਾਮ ਮਿਊਜ਼ਿਕ ਇੰਡਸਟਰੀ ਦਾ ਔਰ ਕਾਫੀ ਗੀਤ ਇੱਕ ਤੋਂ ਬਾਅਦ ਹਿੱਟ ਦਿੱਤੇ, ਤਾਂ AP Dhillon ਦੇ ਘਰ ਦੇ ਬਾਹਰ ਫਾਇਰਿੰਗ ਹੋਈ ਹੈ। ਵੈਨਕੂਵਰ ਦੇ ਵਿੱਚ ਇਹ ਘਰ ਪੈਂਦਾ ਔਰ ਇਹ ਵੀ ਦੱਸ ਦਈਏ ਕਿ ਇਸ ਤੋਂ ਪਹਿਲਾਂ ਕਰਨ ਔਜਲਾ ਸਮੇਤ ਕਈ ਨਾਮੀ ਗਾਇਕਾਂ ਦੇ ਘਰਾਂ ਦੇ ਬਾਹਰ ਫਾਇਰਿੰਗ ਹੋ ਚੁੱਕੀ ਹੈ। ਤਾਂ AP Dhillon ਹੁਣ ਕਿਸ ਦੇ ਨਿਸ਼ਾਨੇ ਤੇ ਹੈ? ਦੱਸ ਦਈਏ ਕਿ ਕੈਨੇਡਾ ਦੇ ਵਿੱਚ AP Dhillon ਦੇ ਬੰਗਲੇ ਤੇ ਇਹ ਫਾਇਰਿੰਗ ਹੋਈ ਹੈ। ਜਾਂਚ ਦੇ ਵਿੱਚ ਜਿਹੜੀਆਂ ਏਜੰਸੀਆਂ ਜੁੜ ਚੁੱਕੀਆਂ ਨੇ ਔਰ ਇਸ ਪੂਰੇ ਘਟਨਾਕ੍ਰਮ ਨੂੰ ਲੈ ਕੇ ਇੱਕ ਪੋਸਟ ਵੀ ਵਾਇਰਲ ਹੋਈ ਹੈ, ਜ਼ਿੰਮੇਵਾਰੀ ਵੀ ਲਈ ਗਈ ਹੈ। ਦੱਸ ਦਈਏ ਕਿ ਇੰਡੋ ਕੈਨੇਡੀਅਨ ਰੈਪਰ ਅਤੇ ਸਿੰਗਰ ਸਮੇਤ ਐਕਟਰ AP Dhillon ਦੇ ਘਰ ਦੇ ਬਾਹਰ ਗੋਲੀਆਂ ਚੱਲੀਆਂ ਨੇ, ਫਾਇਰਿੰਗ ਹੋਈ ਹੈ। ਕਿੰਨੇ ਰੌਂਦ ਗੋਲੀਆਂ ਚੱਲੀਆਂ ਨੇ, ਪੂਰੀ ਅਪਡੇਟ ਤੁਹਾਨੂੰ ਦਵਾਂਗੇ। ਲਗਾਤਾਰ ਡੇਲੀ ਪੋਸਟ ਪੰਜਾਬੀ ਦੇ ਉੱਤੇ ਤੁਸੀਂ ਬਣੇ ਰਹੋ। AP Dhillon ਆਖਰ ਕਿਸ ਦੇ ਨਿਸ਼ਾਨੇ ਤੇ ਨੇ? ਕੌਣ AP Dhillon ਦੇ ਨਾਲ ਇਸ ਤਰ੍ਹਾਂ ਦੀ ਵਾਰਦਾਤ ਕਰਨਾ ਚਾਹੁੰਦਾ ਸੀ? ਜਿਸ ਵੇਲੇ ਇਹ ਫਾਇਰਿੰਗ ਹੋਈ ਹੈ, ਕੀ AP Dhillon ਆਪਣੇ ਘਰ ਦੇ ਵਿੱਚ ਸੀ ਜਾਂ AP Dhillon ਕਿਸੇ ਕਨਸਰਟ ਦੇ ਸਿਲਸਿਲੇ ਦੇ ਵਿੱਚ ਬਾਹਰ ਗਏ ਹੋਏ ਸੀ? ਤਾਂ ਇੱਕ ਵੱਡੇ ਗਰੁੱਪ ਦੇ ਵੱਲੋਂ ਇਸ ਪੂਰੇ ਘਟਨਾਕ੍ਰਮ ਦੀ ਜ਼ਿੰਮੇਵਾਰੀ ਲਈ ਗਈ ਹੈ। AP Dhillon ਮਾਝੇ ਦੇ ਨਾਲ ਸੰਬੰਧਿਤ ਨੇ, ਗੁਰਦਾਸਪੁਰ ਦੇ ਵਿੱਚ ਉਹਨਾਂ ਦਾ ਪਿੰਡ ਪੈਂਦਾ ਹੈ AP Dhillon ਦਾ ਔਰ ਇਸ ਵੇਲੇ AP Dhillon ਲਗਾਤਾਰ ਸੁਰਖੀਆਂ ਦੇ ਵਿੱਚ ਨੇ। ਸਲਮਾਨ ਖਾਨ ਸਮੇਤ ਸੰਜੇ ਦੱਤ ਦੇ ਨਾਲ ਉਹਨਾਂ ਨੇ ਲੇਟੈਸਟ ਜਿਹੜਾ ਰਿਲੀਜ਼ ਹੈ ਉਹਨਾਂ ਦਾ ਗੀਤ ਕੀਤਾ ਹੈ ਔਰ ਬੇਹੱਦ ਜ਼ਿਆਦਾ ਮਕਬੂਲੀਅਤ ਦੀ ਸਿਖਰ ਤੇ AP Dhillon. ਤਾਂ ਰਿਪੋਰਟ ਦੇ ਮੁਤਾਬਕ ਫਾਇਰਿੰਗ ਨੂੰ ਲੈ ਕੇ ਇੱਕ ਵੀਡੀਓ ਵੀ ਸਾਹਮਣੇ ਆਈ ਹੈ ਔਰ ਲਗਾਤਾਰ ਜਿਹੜੀਆਂ ਜਾਂਚ ਏਜੰਸੀਆਂ ਨੇ ਉਹ ਜੁੜੀਆਂ ਹੋਈਆਂ ਨੇ। ਵੈਨਕੂਵਰ ਦੇ ਵਿੱਚ AP Dhillon ਦਾ ਘਰ ਪੈਂਦਾ ਹੈ, ਜਿੱਥੇ ਇੱਕ ਤੋਂ ਬਾਅਦ ਇੱਕ ਗੋਲੀਆਂ ਚੱਲੀਆਂ ਨੇ। AP Dhillon ਨੂੰ ਨਿਸ਼ਾਨਾ ਬਣਾਇਆ ਜਾਣਾ ਸੀ ਔਰ ਦੱਸ ਦਈਏ ਕਿ ਇੱਕ ਪੋਸਟ ਜਿਹੜੀ ਵਾਇਰਲ ਹੋਈ ਹੈ ਉਸ ਦੇ ਵਿੱਚ ਲਿਖਿਆ ਗਿਆ ਹੈ, ਰਾਮ ਰਾਮ ਜੀ ਸਾਰੇ ਭਾਈਓਂ ਕੋ, 1 ਸਤੰਬਰ ਦੀ ਰਾਤ ਕੈਨੇਡਾ 'ਚ ਦੋ ਜਗ੍ਹਾ ਤੇ ਫਾਇਰਿੰਗ ਹੋਈ ਹੈ, ਵਿਕਟੋਰੀਆ BC ਅਤੇ ਵੁੱਡਬ੍ਰਿਜ ਟੋਰਾਂਟੋ, ਦੋਨਾਂ ਦੀ ਜ਼ਿੰਮੇਵਾਰੀ ਮੈਂ ਲੈਣਾ। ਦੱਸ ਦਈਏ ਕਿ ਵਿਕਟੋਰੀਆ ਵਾਲਾ ਘਰ AP Dhillon ਦਾ ਹੈ ਅਤੇ ਲਿਖਿਆ ਗਿਆ ਕਿ ਇਹ ਨਚਾਰ ਬਹੁਤ ਫੀਲਿੰਗ ਲੈ ਰਿਹਾ ਹੈ ਸਲਮਾਨ ਖਾਨ ਦੇ ਨਾਲ, ਸਲਮਾਨ ਖਾਨ ਨੂੰ ਗਾਣੇ ਦੇ ਵਿੱਚ ਲੈ ਕੇ, ਔਰ ਧਮਕੀ ਭਰੇ ਲਹਿਜੇ ਦੇ ਵਿੱਚ ਇਹ ਗੱਲ ਕਹੀ ਗਈ ਹੈ ਕਿ ਜੇ ਇਹਨਾਂ ਚੀਜ਼ਾਂ ਤੋਂ ਬਾਜ਼ ਨਹੀਂ ਆਇਆ ਤਾਂ ਅੰਜਾਮ ਬੁਰਾ ਹੋਵੇਗਾ। ਤਾਂ ਇਹ ਤਸਵੀਰਾਂ ਨੇ AP Dhillon ਦੇ ਜਿਹੜਾ ਵਿਕਟੋਰੀਆ BC ਸਥਿਤ ਘਰ ਦੀਆਂ, ਵੈਨਕੂਵਰ ਸਥਿਤ ਘਰ ਦੀਆਂ ਤਸਵੀਰਾਂ AP Dhillon ਦੀਆਂ, ਜਿੱਥੇ ਫਾਇਰਿੰਗ ਹੋਈ ਹੈ। ਸੁਰੱਖਿਆ ਜਿਹੜੀਆਂ ਏਜੰਸੀਆਂ ਨੇ, ਸੁਰੱਖਿਆ ਦਸਤੇ ਮੌਕੇ ਤੇ ਪਹੁੰਚ ਚੁੱਕੇ ਨੇ, ਕਿਉਂਕਿ AP Dhillon ਇਸ ਵੇਲੇ ਬਹੁਤ ਵੱਡਾ ਨਾਮ ਹੈ, ਚਾਹੇ ਉਹ Bollywood ਦੀ ਗੱਲ ਹੋਵੇ, ਮਿਊਜ਼ਿਕ ਇੰਡਸਟਰੀ ਦੀ ਗੱਲ ਹੋਵੇ। AP Dhillon ਦੇ ਗੀਤ ਹਮੇਸ਼ਾ ਚਰਚਾ ਦੇ ਵਿੱਚ ਰਹੇ ਨੇ ਔਰ ਗੋਟ ਸਮੇਤ ਵੱਖ-ਵੱਖ ਗੀਤ ਜਿਹੜੇ ਸਮੇਂ-ਸਮੇਂ ਤੇ AP Dhillon ਨੂੰ ਪਾਏਦਾਰ ਪੜਾਅ ਦਰ ਪੜਾਅ ਮਕਬੂਲੀਅਤ ਦੇ ਸਿਖਰ ਤੇ ਲੈ ਕੇ ਗਏ ਨੇ। ਔਰ ਇੱਕ ਚੀਜ਼ ਇਹ ਵੀ ਦੱਸ ਦਈਏ ਕਿ ਮੌਕੇ ਦੀ ਜਿਹੜੀ ਵੀਡੀਓ ਵੀ ਸਾਹਮਣੇ ਆਈ ਹੈ, ਜਿਸ ਵੇਲੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ, ਸ਼ਰੇਆਮ ਜਿਹੜੀ ਉੱਥੇ ਖੜ ਕੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਇੱਕ ਵੱਡੇ ਬਦਮਾਸ਼ ਦੇ ਵੱਲੋਂ ਇਸ ਪੂਰੀ ਘਟਨਾਕ੍ਰਮ ਦੀ ਜ਼ਿੰਮੇਵਾਰੀ ਲਈ ਗਈ ਹੈ। ਹਾਲਾਂਕਿ ਸਵਾਲ ਵੱਡਾ ਇਹੀ ਹੈ ਕਿ ਕੀ ਸਲਮਾਨ ਖਾਨ ਦੇ ਨਾਲ AP Dhillon ਦੀ ਨੇੜਤਾ ਇਸ ਪੂਰੇ ਘਟਨਾਕ੍ਰਮ ਦੀ ਵਜ੍ਹਾ ਬਣੀ ਹੈ? ਕਿ ਨਵਾਂ ਜਿਹੜਾ AP Dhillon ਦਾ ਗੀਤ ਆ ਰਿਹਾ ਸਲਮਾਨ ਖਾਨ ਦੇ ਨਾਲ ਔਰ ਨਾਲ ਦੀ ਨਾਲ ਜਿਹੜੇ ਹੋਰ ਵੱਡੇ ਚਿਹਰੇ ਨੇ ਬਾਲੀਵੁੱਡ ਦੇ, ਤਾਂ ਕੀ ਇਸ ਦੇ ਪਿਛਲਾ ਕਾਰਨ ਉਹ ਵੀ ਹੋ ਸਕਦਾ ਹੈ? ਤਾਂ ਇਹ ਵੱਡੀ ਇੱਕ ਵਜ੍ਹਾ ਔਰ ਇਸ ਸੰਬੰਧ ਦੇ ਵਿੱਚ ਜਿਹੜੀ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ ਔਰ ਮੌਕੇ ਤੇ ਜਿਹੜੇ ਸੀਨੀਅਰ ਅਧਿਕਾਰੀ ਪਹੁੰਚ ਚੁੱਕੇ ਨੇ। ਔਰ ਇੱਕ ਚੀਜ਼ ਇਹ ਵੀ ਦੱਸ ਦਈਏ ਕਿ ਇਸ ਵੇਲੇ AP Dhillon ਨੂੰ ਲੈ ਕੇ ਜਿਹੜੀ ਜਿਸ ਤਰ੍ਹਾਂ ਦੀਆਂ ਚਰਚਾਵਾਂ ਜਿਹੜੀਆਂ ਲਗਾਤਾਰ ਚੱਲ ਰਹੀਆਂ ਨੇ ਔਰ ਇਹ ਗੱਲ ਕਹੀ ਜਾ ਰਹੀ ਹੈ ਕਿ ਇਸ ਵਾਰਦਾਤ ਨੂੰ ਲੈ ਕੇ ਜਿਹੜੀ ਪੋਸਟ ਪਾ ਕੇ ਜ਼ਿੰਮੇਵਾਰੀ ਲਈ ਗਈ ਹੈ। ਔਰ ਆਮ ਤੌਰ ਤੇ ਜਦੋਂ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰਦੀਆਂ ਨੇ, ਇਸ ਤਰ੍ਹਾਂ ਦੀਆਂ ਵਾਰਦਾਤਾਂ ਵਾਪਰਦੀਆਂ ਨੇ ਔਰ ਅਕਸਰ ਜਿਹੜੇ ਗਰੁੱਪ ਨੇ ਉਹਨਾਂ ਦੇ ਵੱਲੋਂ ਪੋਸਟ ਪਾਈ ਜਾਂਦੀ ਹੈ, ਜਾਣਕਾਰੀ ਜਿਹੜੀ ਸਾਂਝੀ ਕੀਤੀ ਜਾਂਦੀ ਹੈ ਕਿ ਅਸੀਂ ਇਸ ਵਾਰਦਾਤ ਦੇ ਲਈ ਜ਼ਿੰਮੇਵਾਰੀ ਲੈਂਦੇ ਹਾਂ। ਤਾਂ AP Dhillon ਦੇ ਘਰ ਦੇ ਬਾਹਰ ਫਾਇਰਿੰਗ ਹੋਈ ਹੈ, ਸ਼ਰੇਆਮ ਗੋਲੀਆਂ ਦੀ ਆਵਾਜ਼ ਸੁਣੀ ਹੈ। ਬਹੁਤ ਪੌਸ਼ ਇਲਾਕਾ ਵੈਨਕੂਵਰ ਦਾ ਇਹ ਇਲਾਕਾ ਜਿੱਥੇ ਇਸ ਤਰ੍ਹਾਂ ਦੀ ਇਹ ਵਾਰਦਾਤ ਹੋਈ ਹੈ ਔਰ ਸ਼ਰੇਆਮ ਵਾਰਦਾਤ ਹੋਈ ਹੈ। ਹਾਲਾਂਕਿ ਇਹ ਚੀਜ਼ ਸਾਹਮਣੇ ਫਿਲਹਾਲ ਨਹੀਂ ਆ ਪਾਈ ਹੈ ਕਿ AP Dhillon ਆਪਣੇ ਘਰ ਦੇ ਵਿੱਚ ਜਿਸ ਵੇਲੇ ਇਹ ਵਾਰਦਾਤ ਹੋਈ ਮੌਜੂਦ ਸੀ ਜਾਂ ਫਿਰ ਨਹੀਂ ਸੀ। ਤਾਂ ਇਹ ਤੁਸੀਂ ਤਸਵੀਰਾਂ ਦੇਖ ਰਹੇ ਹੋ AP Dhillon ਦੇ ਘਰ ਦੀਆਂ ਇਹ ਤਸਵੀਰਾਂ ਜਿਸ ਵੇਲੇ ਇਹ ਵਾਰਦਾਤ ਹੋਈ ਹੈ ਔਰ ਇੱਕ ਤੋਂ ਬਾਅਦ ਇੱਕ ਗੋਲੀਆਂ ਚੱਲੀਆਂ ਨੇ। ਇੱਕ ਪੋਸਟ ਵੀ ਸਾਹਮਣੇ ਆਈ ਹੈ ਕਿ ਇਸ ਵਾਰਦਾਤ ਦੀ ਅਸੀਂ ਜ਼ਿੰਮੇਵਾਰੀ ਲੈਂਦੇ ਹਾਂ। ਔਰ ਜਿਸ ਤਰ੍ਹਾਂ ਦੀ ਭਾਸ਼ਾ ਇਸ ਪੋਸਟ ਦੇ ਵਿੱਚ ਲਿਖੀ ਗਈ ਹੈ, ਆਮ ਤੌਰ ਤੇ ਇਸ ਤੋਂ ਪਹਿਲਾਂ ਵੀ ਜਦੋਂ ਵਾਰਦਾਤਾਂ ਹੋਈਆਂ ਨੇ ਔਰ ਜਿਹੜੇ ਘਟਨਾਕ੍ਰਮ ਹੋਏ ਨੇ ਉਹਨਾਂ ਦੇ ਵਿੱਚ ਵੀ ਇਸੇ ਤਰ੍ਹਾਂ ਦੀ ਇੱਕ ਸੇਮ ਇਸ ਲਹਿਜੇ ਦੇ ਵਿੱਚ ਜਿਹੜਾ ਧਮਕੀ ਭਰੇ ਲਹਿਜੇ ਦੇ ਵਿੱਚ ਚੀਜ਼ਾਂ ਲਿਖੀਆਂ ਗਈਆਂ ਸੀ। ਔਰ ਇਹ ਚੀਜ਼ ਇਹਦੇ ਵਿੱਚ ਵੀ ਕੋਟ ਕੀਤੀ ਗਈ ਹੈ ਕਿ ਇਹ ਨਚਾਰ ਬਹੁਤ ਫੀਲਿੰਗ ਲੈ ਰਿਹਾ ਹੈ ਸਲਮਾਨ ਖਾਨ ਨੂੰ ਆਪਣੇ ਗਾਣੇ ਦੇ ਵਿੱਚ ਲੈ ਕੇ। ਔਰ ਉਸ ਤੋਂ ਬਾਅਦ ਲਿਖਿਆ ਕਿ ਤੇਰੇ ਘਰ ਦੇ ਉੱਤੇ ਆ ਕੇ ਅਸੀਂ ਐਕਸ਼ਨ ਕੀਤਾ ਹੈ ਔਰ ਅੰਡਰਵਰਲਡ ਸਮੇਤ ਵੱਖ-ਵੱਖ ਤਰ੍ਹਾਂ ਦੀਆਂ ਚੀਜ਼ਾਂ ਲਿਖੀਆਂ ਗਈਆਂ ਨੇ ਔਰ ਧਮਕੀ ਦਿੱਤੀ ਗਈ ਹੈ, ਸ਼ਰੇਆਮ ਧਮਕੀ ਦਿੱਤੀ ਗਈ ਹੈ। ਤਾਂ AP Dhillon ਨਿਸ਼ਾਨੇ ਤੇ ਰਹੇ ਨੇ।